ਇਹ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਦੀ ਡਾਇਰੈਕਸ਼ਨਸ ਦੀ ਕੰਪਲਾਈਅன்ஸ் ਦੇ ਹੈ ਅੱਜ ਜਿੰਨੇ ਵੀ ਡਰੱਗ ਹੌਟਸਪots ਅਗੇ ਨੇ ਜ਼ਿਲ੍ਹੇ ਦੇ ਵਿੱਚ ਉਥੇ ਅਸੀਂ ਇਹ ਅਭਿਆਨ ਚਲਾ ਰਹੇ ਨੇ ਇਹਦੇ ਵਿੱਚ ਪਰਪਸ ਇਹ ਹੈਗਾ ਕਿ ਜਿਹੜੇ ਨਸ਼ੇ ਦੇ ਉਥੇ ਥੱਲ ਪਾਵੀ ਜਾਵੇ ਤਾਂ ਇਹ ਜਿਹੜੇ ਏਰੀਆਸ ਅਗੇ ਨੇ ਇਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਸੀਗਾ ਤਾਂ ਇਹਦੇ ਵਿੱਚ ਕਰੀਬਨ 90 ਦੇ ਲਾਗੇ ਛਾਗੇ ਜਿਹੜੇ ਅਕਿਊਜ਼ ਹੈਗੇ ਨੇ who are involved in drugs ਜਿਨ੍ਹਾਂ ਦੇ ਉੱਤੇ ਮੁਕਦਮੇ ਦਰਜ ਹੈਗੇ ਨੇ ਤਾਂ ਅਸੀਂ ਇਹਦੇ ਵਿੱਚ ਆ ਪੰਜ ਜਿਹੜੀ ਸਰਚ ਟੀਮਸ ਕਨਸਟੀਟਿਊਟ ਕੀਤੀ ਹੈਗੀਆਂ ਜਿਹੜੇ ਜਿਹੜੇ ਹੁਣ ਸਰਚ ਕਰ ਰਹੇ ਨੇ ਨਾਲ ਦੇ ਨਾਲ ਜਿਹੜਾ ਇਸ ਏਰੀਆ ਨੂੰ ਕਾਰਡਨ ਕਰਤਾ ਗਿਆ ਤਾਂ ਕਟਆਫ ਪਾਰਟੀਆਂ ਲਾਈਆਂ ਗਈਆਂ ਹੈਗੀਆਂ ਸੋ ਇਹਹੀ ਬੇਸਿਕਲੀ ਕੋਸ਼ਿਸ਼ ਹੈ ਕਿ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਤੇ ਉੱਤੇ ਕਾਬੂ ਪਾਇਆ ਜਾਏ ਤਾਂ ਉਸੇ سلسلے ਦੇ ਵਿੱਚ ਇਹ ਸੀਏਥੇ ਸਰਚ ਕਰਾ ਰਹੇ ਨੇ ਸਰਚ ਕਿੰਨਾ ਲਾਹੇਵੰਦ ਉਹ ਓਵਰঅল ਸਾਰੇ ਇਲਾਕੇ ਚ ਕੰਟੀ ਸਰਚ ਹੁੰਦੀ ਆ ਉਸ ਦਾ ਫਾਇਦਾ ਹੁੰਦਾ ਕਿ ਜੇ ਫਿਰ ਕੋਈ ਸਪੈਸਟਿਕ ਇਨਫਰਮੇਸ਼ਨ ਹੁੰਦੀ ਪਤਾ ਖੜਾ ਹੁੰਦਾ ਦੇਖੋ ਦੋਨੋਂ ਤਰੀਕੇ ਆਪਣੇ ਆਪਣੇ ਤਰੀਕੇ ਨਾਲ ਇਫੈਕਟਿਵ ਹੈ ਇਹਨਾਂ ਵੇ ਜਿਹੜੇ ਕਾਸੋ ਆਪਰੇਸ਼ਨ ਹੁੰਦੇ ਹੈ ਇਹ ਥੋੜੀ ਵਿਜ਼ਿਬਿਲਟੀ ਡੋਮਿਨੈਂਸ ਐਂਡ ਡੈਟਰੈਂਸ ਕ੍ਰੀਏਟ ਕਰਦੇ ਜਿਹੜੀ ਸਪੈਸਿਫਿਕ ਹੁੰਦੀ ਹੈ ਤਾਂ ਉਹਦੇ ਫਿਰ ਉਹ ਕੋਰਟ ਆਪਰੇਸ਼ਨਸ ਵੀ ਹੁੰਦੇ ਹੈ ਲੇਕਿਨ ਇਹਦਾ ਇਹ ਹੁੰਦਾ ਹੈ ਕਿ ਪੂਰਾ ਪੁਲਿਸ ਏਰੀਆ ਨੂੰ ਡੋਮਿਨੇਟ ਕਰਕੇ ਇੱਕ ਡੈਡ ਰਨਸ ਕ੍ਰੀਏਟ ਕਰਦੀ ਹੈ ਕਿ ਜਿਹੜਾ ਨਸ਼ਾ ਤਸਕਰੀ ਉਹਨੂੰ ਆਪਾਂ ਅਲਾਉ ਨਹੀਂ ਕਰਾਂਗੇ ਇਨੀ ਇਨੀ ਕੇਸ ਸਰ ਜੇ ਦੇਖਿਆ ਜਾਵੇ ਤਾਂ ਪਟਾਣਾਪੁਰ ਜ਼ਿਲ੍ਹਾ ਸਰ ਕ੍ਰਾਈਮ ਆਦੀ ਤਾਂ ਇਹ ਪ੍ਰਿਆਰ ਵੀ ਲੱਗਦੇ ਨੇ ਇਸਰ ਹੱਥੀਂ ਕਰਤੀ ਆ। ਪਟਿਕਨੋਤੀ ਰਹਿਣ ਵਾਲੀ ਆ ਤੁਹਾਡੇ ਵਾਸਤੇ ਵੀ ਕਿਸ ਤਰੀਕੇ ਨਾਲ ਇਸ ਚੋਕ ਦੇ ਮੋਤੀ ਨੂੰ ਕਬੂਲਿਆ ਜਾਵੇਗਾ ਕਿਸ ਤਰੀਕੇ ਨਾਲ ਨਹੀਂ ਇਹਦੇ ਵਿੱਚ ਆਪਣਾ ਬੇਸਿਕਲੀ ਜਿਹੜਾ ਅਪਰੋਚ ਚਾਹੀਏ ਕਿ ਕ੍ਰਾਈਮ ਤੇ ਉਤੇ ਖੱਲ ਪਾਣੀ ਹੈ ਉਹ ਸਭ ਤੋਂ ਇੰਪੋਰਟੈਂਟ ਪ੍ਰਾਇੋਰਟੀ ਹੋ ਗਈ ਤਾਂ ਉਹਦੇ ਵਿੱਚ ਵੀ ਇੱਕ ਤਾਂ ਪਹਿਲਾ ਪ੍ਰੀਵੈਂਟਿਵ ਜਿਹੜੇ ਮੇਜਰਸ ਹੈਗੇ ਨੇ ਸੋ ਥੈਟ ਕ੍ਰਾਈਮ ਹੋਏ ਹੀ ਨਾ ਉਹ ਵਿਜ਼ਿਬਿਲਟੀ ਹੋ ਗਈ ਜੀ ਪੁਲਿਸ ਦੀ ਪੈਟਰੋਲਿੰਗ ਪ੍ਰੋਪਰਲੀ ਹੋਵੇ ਲੋਕਾਂ ਦੀ ਸੁਣਵਾਈ ਹੋਵੇ ਐਂਡ ਦੈਨ ਇਨ ਕੇਸ ਐਨੀਥਿੰਗ ਹੈਪਨਸ ਤਾਂ ਉਹਦੇ ਪਿੱਛੇ ਲੱਗੇ ਕੇਸ ਨੂੰ ਟ੍ਰੇਸ ਕਰਨਾ ਸੋ ਥੈਟ ਜਿਹੜੇ ਇਹਨਾਂ ਦੇ ਮਨਸੂਬੇ ਕ੍ਰਿਮੀਨਲਸ ਦੇ ਉਹ ਕਾਮਯਾਬ ਨਾ ਹੋ ਸਕਣ। ਅੱਛਾ ਪਹਿਲਾਂ ਵੀ ਜਿਹੜੀ ਹਟਾਲਾ ਪੁਲਿਸ ਨੇ ਕਰ ਕੀਤੀ ਜਾਵੇ ਤੇ ਕੈਂਪ ਦੇ ਵਿੱਚ ਬਹੁਤ ਸਾਰੀਆਂ ਰੇਡਸ ਹੋਈਆਂ। ਕੁਝ ਲੋਕਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਫ੍ਰੀਜ਼ ਵੀ ਕੀਤੀ ਗਈ। ਸੋ ਇਸੇ ਨੂੰ ਲੈ ਕੇ ਕੋਈ ਨਵੀਂ ਲਿਸਟ ਜਾਂ ਕੋਈ ਨਵੀਂ ਅਮੈਂਡਮੈਂਟ ਕੀਤੀ ਜਾ ਰਹੀ ਹੈ ਇਹ ਜੋ ਨਸ਼ਾ ਤਸ਼ਕਰ ਰਹੀ ਇਹਨਾਂ ਨੂੰ ਹੋਰ ਸ਼ਕਤੀ ਇਹਨਾਂ ਦੇ ਕਰਨ ਲਈ। ਇਹਦੇ ਵਿੱਚ ਬੇਸਿਕਲੀ ਵੀ ਆਰ ਅਡਾਪਟਿੰਗ ਅ ਮਲਟੀਪ੍ਰੋਂਗਡ ਸਟ੍ਰੈਟਜੀ ਤਾਂ ਜਿਹੜੇ ਐਕਟਿਵ ਪੈਡਲਰ ਹੈ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਦੇ ਉੱਤੇ ਅਸੀਂ ਪਰਚੇ ਦੇ ਰਹੇ ਨੇ ਜਿਹੜੇ ਥਰਡ ਲੇਵਲ ਤੇ ਕੰਜ਼ਿਊਮਰ بیس ਹੈ ਤਾਂ ਜਿਹੜੇ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿ ਸਕਦੇ ਆ ਉਹਨਾਂ ਦਾ ਆਪਾਂ ਇਲਾਜ ਵੀ ਕਰਾਵਾਂਗੇ ਜਾਂ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਦਾ ਦਾਖਲਾ ਹੋਗਾ ਬਾਕੀ ਜਿਹੜੇ ਵੱਡੇ ਬੰਦੇ ਹੈਗੇ ਤਾਂ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਜੀ ਪ੍ਰਾਪਰਟੀ ਵੀ ਉਹਨਾਂ ਫ੍ਰੀਜ਼ ਕਰਾਂਗੇ ਜਿਹੜੇ ਕਮਰਸ਼ੀਅਲ ਕੇਸਾਂ ਦੇ ਵਿੱਚ ਹੈਗੇ ਨੇ ਬੰਦੇ ਠੀਕ ਹੈ